ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ। ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 10 ਅਧਿਆਇ ਉਸ ਦੀ 15 ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਮੈਂ ਤੁਹਾਨੂੰ ਸੱਚ ਆਖਦਾ ਹਾਂ ਭਈ ਨਿਆਂ ਦੇ ਦਿਨ ਉਸ ਨਗਰ ਨਾਲੋਂ ਸਦੂਮ ਅਤੇ ਅਮੂਰਾ ਦੇ ਦੇਸ਼ ਦਾ ਹਾਲ ਝੱਲਣ ਯੋਗ ਹੋਵੇਗਾ। ਨਿਆਂ ਦਾ ਦਿਨ ਇਹ ਇੱਕ ਇਹੋ ਜਿਹਾ ਦਿਨ ਹੈ ਜਿਸ ਦੇ ਬਾਰੇ ਮਨੁੱਖ ਸੋਚਣਾ ਕਦੇ ਵੀ ਪਸੰਦ ਨਹੀਂ ਕਰਦਾ ਹੈ। ਮਨੁੱਖ ਜੋ ਕਿ ਜਨਮ ਤੋਂ ਪਾਪੀ ਹੈ ਅਤੇ ਆਪਣੇ ਪਾਪੀ ਸੁਭਾਅ ਦੇ ਕਾਰਨ ਜੋ ਕੁਝ ਵੀ ਉਹ ਵਿਚਾਰ ਕਰਦਾ ਹੈ ਉਹ ਬੁਰਾ ਹੀ ਕਰਦਾ ਹੈ ਅਤੇ ਜੋ ਕੁਝ ਉਹ ਸੋਚਦਾ ਹੈ ਬੁਰਾ ਸੋਚਦਾ ਹੈ ਅਤੇ ਜੋ ਕੁਝ ਉਹ ਕਹਿੰਦਾ ਹੈ ਉਹ ਬੁਰਾ ਹੀ ਕਹਿੰਦਾ ਹੈ। ਪਰਮੇਸ਼ਰ ਜੋ ਕਿ ਧਰਮੀ ਅਤੇ ਨਿਆਈ ਪਰਮੇਸ਼ਰ ਹੈ, ਉਸ ਦੇ ਦੁਆਰਾ ਪਾਪੀ ਮਨੁੱਖਾਂ ਦੇ ਲਈ ਠਹਿਰਾਈ ਗਈ ਸਜ਼ਾ ਨਰਕ ਹੀ ਹੈ। ਹਰ ਇੱਕ ਮਨੁੱਖ ਦੇ ਲਈ ਮਰਨਾ ਇੱਕ ਦਿਨ ਜ਼ਰੂਰੀ ਹੈ ਔਰ ਉਸ ਤੋਂ ਬਾਅਦ ਉਸ ਦਾ ਪਰਮੇਸ਼ਰ ਦੇ ਅੱਗੇ ਨਿਆਂ ਹੋਣਾ ਵੀ ਜ਼ਰੂਰੀ ਹੈ ਔਰ ਉਸ ਸਮੇਂ ਮਨੁੱਖ ਕਿਸੇ ਵੀ ਪ੍ਰਕਾਰ ਦਾ ਕੋਈ ਬਹਾਨਾ ਪਰਮੇਸ਼ਰ ਦੇ ਅੱਗੇ ਨਹੀਂ ਲਗਾ ਸਕਣਗੇ। ਇਸ ਸੱਚਾਈ ਨੂੰ ਜਾਣਦੇ ਹੋਏ ਵੀ ਮਨੁੱਖ ਕਈ ਵਾਰ ਆਪਣੀਆਂ ਅੱਖਾਂ ਨੂੰ ਬੰਦ ਕਰ ਲੈਂਦੇ ਹਨ ਔਰ ਇਸੇ ਲਈ ਉਹ ਕਈ ਵਾਰ ਪਰਮੇਸ਼ਰ ਦਾ, ਉਸ ਦੀ ਖੁਸ਼ਖਬਰੀ ਦਾ ਅਤੇ ਉਸ ਦੇ ਨਿਆਂ ਦਾ ਉਹ ਇਨਕਾਰ ਕਰਦੇ ਹਨ। ਪਰਮੇਸ਼ਰ ਦਾ ਇਨਕਾਰ ਕਰਕੇ ਮਨੁੱਖ ਸੋਚਦੇ ਹਨ ਕਿ ਸ਼ਾਇਦ ਉਸ ਦੇ ਨਿਆਂ ਅਤੇ ਉਸ ਸਜ਼ਾ ਤੋਂ ਬਚ ਜਾਣਗੇ, ਪਰੰਤੂ ਪਿਆਰੋ, ਪ੍ਰਭੂ ਯੀਸ਼ੂ ਮਸੀਹ ਜੀ ਇਸ ਜਗ੍ਹਾ ਦੇ ਵਿੱਚ ਕਹਿੰਦੇ ਹਨ ਕਿ ਉਹਨਾਂ ਦੇ ਨਾਲੋਂ ਸਦੂਮ ਅਤੇ ਅਮੂਰਾ ਦੇ ਦੇਸ਼ ਦਾ ਹਾਲ ਝੱਲਣ ਯੋਗ ਹੋਵੇਗਾ। ਇਸੇ ਹੀ ਸਜ਼ਾ ਤੋਂ ਬਚਾਉਣ ਦੇ ਲਈ ਪ੍ਰਭੂ ਯੀਸ਼ੂ ਮਸੀਹ ਜੀ ਉਸ ਕਲਵਰੀ ਦੀ ਸਲੀਬ ਦੇ ਉੱਤੇ ਬਲੀਦਾਨ ਹੋਏ ਅਤੇ ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠੇ। ਉਹਨਾਂ ਨੇ ਮਨੁੱਖਾਂ ਦੇ ਪਾਪਾਂ ਦੇ ਲਈ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ ਅਤੇ ਉਹਨਾਂ ਨੇ ਮਨੁੱਖਾਂ ਨੂੰ ਮੁਕਤੀ ਦੇਣ ਦੇ ਲਈ ਇੱਕ ਰਾਹ ਤਿਆਰ ਕਰ ਦਿੱਤਾ। ਪਿਆਰੋ, ਤੁਸੀਂ ਵੀ ਉਸ ਰਾਹ ਨੂੰ ਆਪਣੇ ਜੀਵਨ ਦੇ ਵਿੱਚ ਅਪਣਾ ਕੇ ਪਰਮੇਸ਼ਰ ਦੀ ਉਸ ਸਜ਼ਾ ਤੋਂ ਬਚ ਸਕੋ, ਇਹ ਮੇਰੀ ਤੁਹਾਡੇ ਸਾਰਿਆਂ ਦੇ ਲਈ ਅੱਜ ਪ੍ਰਾਰਥਨਾ ਹੈ। ਧੰਨਵਾਦ।
ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ।